ਸਰਦਾਰ ਸ਼ਹੀਦ Bhagat Singh ਅਮਰ ਰਹੇ, ਅਮਰ ਰਹੇ। ਸਰਦਾਰ ਸ਼ਹੀਦ Bhagat Singh ਜੀ ਦੀ ਸ਼ਰਧਾਂਜਲੀ ਦੇਣ ਵਾਸਤੇ, ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਵਾਸਤੇ। ਇਨਕਲਾਬ ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਤਾਂ ਮਾਲਾ ਠੀਕ ਕਰ ਦੋ। ਕਿਹੜੀ ਕਰੀ
ਜਾ ਸਾਗਰ, ਜਾ ਮੇਰਾ ਭਰਾ, ਜਾ ਉੱਪਰ ਜਾਓ।
ਮਾੜਾ ਦਾ ਉਹ ਮਾਲਾ ਤਾਂ ਦੋ, ਫੁੱਲ ਤਾਂ ਦੋ। ਅਭੀ ਕੁੜੇ ਨਾ ਨਾ, 2 ਮਿੰਟ ਰੁਕ ਜਾ।
ਮੇਰੇ ਉੱਤੇ ਸਾਰੇ ਮੁੰਡੇ ਉਹ ਉਧਰ ਦਾ
ਬਾਦ।
ਅਮਰ ਰਹੇ, ਅਮਰ ਰਹੇ, ਅਮਰ ਰਹੇ।
ਹਲਾ ਉਹ ਕਰ ਲਓ ਨਾ। ਚਲੋ ਸਟਾਰਟ ਕਰ। ਕਰਾਂ ਸਟਾਰਟ?
ਹਾਂ ਹਾਂ।
ਇੱਕ ਮਿੰਟ ਨਾਲ।
ਜ਼ੂਮ ਨਾ ਕਰੋ। ਇਨਕਲਾਬ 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 ਸਰਦਾਰ ਸ਼ਹੀਦ Bhagat Singh
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰ ਰਹੇ,
ਸਰਦਾਰ ਸ਼ਹੀਦ Bhagat Singh
ਅਮਰ ਰਹੇ।
ਇਨਕਲਾਬ ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਨਕਲਾਬ
ਜਿੰਦਾਬਾਦ।
ਸਾਰੇ ਉੱਧਰ ਹੀ ਆ ਜਾਓ ਜਾਂ ਇੱਧਰ ਹੀ ਆ ਜਾਓ। ਹਾਂ,
ਇਧਰੋਂ ਫਰੰਟ ਤੋਂ ਲੈ ਲਓ।
ਸਾਥੀਆਂ ਨਾਲ, ਨੌਜਵਾਨ ਸਾਥੀਆਂ ਤੇ ਆਪਣੀ ਭੈਣਾਂ ਨਾਲ ਅਸੀਂ ਉਰੇ ਇਕੱਠੇ ਹੋਏ ਹਾਂ ਸਰਦਾਰ ਸ਼ਹੀਦ Bhagat Singh ਜੀ ਦੀ ਸ਼ਰਧਾਂਜਲੀ ਦੇਣ ਵਾਸਤੇ, ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਵਾਸਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸਰਦਾਰ ਸ਼ਹੀਦ Bhagat Singh ਜੀ ਉਹ ਕ੍ਰਾਂਤੀਕਾਰੀ ਸੋਚ ਸੀਗੇ ਜਿਨ੍ਹਾਂ ਨੇ ਆਪਣੀ ਛੋਟੀ ਉਮਰੇ ਹੀ ਸਾਰਾ ਭਾਰਤ ਕ੍ਰਾਂਤੀਕਾਰੀ ਕੰਨੀ ਮੋੜ ਦਿੱਤਾ ਸੀਗਾ ਮੁੱਖ ਉਹਨਾਂ ਦਾ। ਤੇ ਦੂਜੀ ਗੱਲ, ਸਰਦਾਰ ਸ਼ਹੀਦ Bhagat Singh ਜੀ ਸਾਡੇ ਲਈ ਰੋਲ ਮਾਡਲ ਵੀ ਨੇ, ਜਿਨ੍ਹਾਂ ਨੇ ਅਗਰ ਗੱਲ ਕਰੀਏ ਭਾਰਤ ਨੂੰ ਆਜ਼ਾਦੀ ਦਿਵਾਉਣ ਵਾਸਤੇ ਸਭ ਤੋਂ ਪਹਿਲ ਉਹਨਾਂ ਨੇ ਹੀ ਕੀਤੀ ਸੀਗੀ। ਭਾਰਤ ਨੂੰ ਸਭ ਤੋਂ ਵੱਡਾ ਅਹਿਮ ਰੋਲ ਹੀ ਉਹਨਾਂ ਦਾ ਸੀਗਾ ਸਾਨੂੰ ਆਜ਼ਾਦੀ ਦਿਵਸ ਦਿਵਾਉਣ ਵਾਸਤੇ। ਅਗਰ ਅਸੀਂ ਉਰੇ ਖੁੱਲ੍ਹੇਆਮ ਘੁੰਮ ਰਹੇ ਹਾਂ, ਆਜ਼ਾਦੀ ਮਨਾ ਰਹੇ ਹਾਂ, ਤਾਂ ਸਾਰਾ ਹੀ ਰੋਲ ਅਗਰ ਗੱਲ ਕਰੀਏ ਸਾਡੇ ਰੋਲ ਮਾਡਲ ਸਰਦਾਰ Bhagat Singh ਜੀ ਦਾ ਹੀ ਹੈ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦੀ ਉਰੇ ਮਨਾ ਰਹੇ ਹਾਂ। ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਸਾਡੀ ਵੱਡੀ ਭੈਣ ਥੋੜਾ ਸਾ ਆਸਮਾਨ ਐਨਜੀਓ ਵੱਲੋਂ ਫਾਊਂਡਰ ਤੇ ਪ੍ਰੈਜ਼ੀਡੈਂਟ ਮੀਨੂ ਪੁਰੀ ਜੀ ਬੋਲਣਗੇ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 28 ਸਤੰਬਰ 1907 ਦੇ ਵਿੱਚ ਭਾਰਤ ਦੇ ਵਿੱਚ ਇੱਕ ਐਸਾ ਹੀਰਾ ਪੈਦਾ ਹੋਇਆ ਜਿਸਨੇ ਦੇਸ਼ ਨੂੰ ਔਰ ਦੇਸ਼ ਦੀ ਸੋਚ ਨੂੰ ਔਰ ਕ੍ਰਾਂਤੀ ਨੂੰ ਹੀ ਬਦਲ ਕੇ ਰੱਖ ਦਿੱਤਾ।
ਸਰਦਾਰ Bhagat Singh ਜੀ, ਜੋ ਕਿ ਸਾਡੇ ਸਰਦਾਰ ਕਿਸ਼ਨ ਸਿੰਘ ਜੀ ਦੇ ਔਰ ਮਾਤਾ ਵਿਦਿਆਵਤੀ ਦੀ ਕੁੱਖੋਂ ਪੈਦਾ ਹੋਏ, ਤਾਂ ਉਹਨਾਂ ਦੇ ਘਰ ਇਹ ਐਸਾ ਬੱਚਾ ਪੈਦਾ ਹੋਇਆ ਜਿਸਨੇ ਕਿ ਦੇਸ਼ ਦੀ ਸੋਚ ਨੂੰ ਬਦਲ ਦਿੱਤਾ, ਯੁਵਾ ਪੀੜ੍ਹੀ ਨੂੰ ਬਦਲ ਦਿੱਤਾ ਔਰ ਦੇਸ਼ ਦੇ ਲਈ ਇੱਕ ਐਸੀ ਕ੍ਰਾਂਤੀਕਾਰੀ ਦੀ ਅੱਗ ਜਲਾਈ ਕਿ ਜਿਸ ਦੇ ਵਿੱਚ ਅੰਗਰੇਜ਼ ਰਿਆਸਤ ਝੁਲਸ ਕੇ ਰਹਿ ਗਈ। 1919 ਦਾ ਉਹ ਦਿਨ, 13 ਅਪ੍ਰੈਲ 1919 ਦਾ ਉਹ ਦਿਨ ਜਿਸ ਦਿਨ ਜਲਿਆਂਵਾਲਾ ਚੋਂ ਕਾਂਡ ਹੋਇਆ, ਉਹਨਾਂ ਦੇ ਮਨ ਦੇ ਉੱਤੇ ਇੱਕ ਐਸਾ ਪ੍ਰਭਾਵ ਪਿਆ ਕਿ ਦੇਸ਼ ਨੂੰ ਅਸੀਂ ਆਜ਼ਾਦ ਕਰਾ ਕੇ ਹੀ ਛੋੜਾਂਗੇ। ਔਰ ਇਸ ਯਾਤਰਾ ਦੇ ਉੱਤੇ ਉਹਨਾਂ ਨੇ ਜਦ ਆਪਣਾ ਸਫ਼ਰ ਸ਼ੁਰੂ ਕੀਤਾ ਤਾਂ ਇਹਦੇ ਵਿੱਚ ਇੱਕ ਲੰਮੀ ਮੰਡੀਰ ਲੈ ਕੇ ਉਹ ਚੱਲੇ, ਚਾਹੇ ਉਹ ਯੁਵਾ ਸੀ ਚਾਹੇ ਬਜ਼ੁਰਗ ਸੀਗੇ, ਇੱਕ ਹਜੂਮ ਲੈ ਕੇ ਉਹ ਆਪਣੇ ਨਾਲ ਚੱਲੇ ਔਰ ਦੇਸ਼ ਦੀ ਰੂਪਰੇਖਾ ਉਹਨਾਂ ਨੇ ਬਦਲ ਕੇ ਰੱਖ ਦਿੱਤੀ। ਉਹਨਾਂ ਨੂੰ ਫਾਂਸੀ ਦਾ ਦਿਨ ਜਦ ਤੈਅ ਹੋਇਆ ਉਹਨਾਂ ਦਾ 23 ਮਾਰਚ 1931 ਦੇ ਦਿਨ ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ, ਤਾਂ ਜਦ ਸਰਕਾਰ ਨੂੰ ਪਤਾ ਲੱਗਾ ਕਿ ਵੀ ਉਹਨਾਂ ਦੀ ਸ਼ਹੀਦੀ ਦੇ ਨਾਲ ਇੱਕ ਵੱਡਾ ਅੰਦੋਲਨ ਹੋ ਸਕਦਾ ਹੈ, ਤਾਂ 11 ਘੰਟੇ ਪਹਿਲਾਂ, ਜਦ ਕਿ ਉਹ ਇੱਕ ਲੈਨਿਨ ਦੀ ਕਿਤਾਬ ਪੜ੍ਹ ਰਹੇ ਸੀਗੇ ਜੋ ਕਿ ਰੂਸ ਦਾ ਕ੍ਰਾਂਤੀਕਾਰੀ ਸੀ, ਤਾਂ ਉਹਨਾਂ ਨੂੰ 11 ਘੰਟੇ ਪਹਿਲਾਂ ਰਾਜਗੁਰੂ ਔਰ ਸੁਖਦੇਵ ਦੇ ਨਾਲ ਸਤਲੁਜ ਕੰਢੇ ਤੇ ਜਾ ਕੇ ਉਹਨਾਂ ਨੂੰ ਫਾਂਸੀ ਦੇ ਕੇ ਉਹਨਾਂ ਨੂੰ ਉੱਥੇ ਜਲਾਇਆ ਗਿਆ। ਜਿਵੇਂ ਹੀ ਸਾਡੇ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਹਨਾਂ ਦੀ ਅਰਥੀ ਉੱਥੋਂ ਦੀ ਲੈ ਕੇ ਹੁਸੈਨੀਵਾਲਾ ਦੇ ਅੰਦਰ ਸ਼ਹਾਦਤ ਦੇ ਇਹਨਾਂ ਪੀਰਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਉੱਥੇ ਉਹਨਾਂ ਦੀਆਂ ਸਮਾਧਾਂ ਬਣਾਈਆਂ ਗਈਆਂ। ਤਾਂ ਮੈਂ ਨਤ ਨਤ ਨਮਨ ਕਰਦੀ ਹਾਂ ਉਹਨਾਂ ਦੀ ਸੋਚ ਦੇ ਉੱਤੇ, ਸਾਡੇ ਰੋਲ ਮਾਡਲ ਹੈ। ਉਹਨਾਂ ਦੀ ਸੋਚ ਨੂੰ ਤੁਸੀਂ ਦੇਖੋ ਕਿ ਉਹ ਕਿਆ ਸੋਚਦੇ ਸੀ ਯੁਵਾ ਪੀੜ੍ਹੀ ਦੇ ਬਾਰੇ। ਅੱਜ ਸਾਡੀ ਯੁਵਾ ਪੀੜ੍ਹੀ ਕਿੱਥੇ ਜਾ ਰਹੀ ਹੈ? ਉਹਨਾਂ ਦਾ ਸੁਪਨਾ ਸੀ ਰੰਗਲਾ ਪੰਜਾਬ ਬਣਾਉਣ ਦਾ। ਤੁਸੀਂ ਦੇਖੋ ਕਿ ਹੋਲੀਆਂ ਦੇ ਉੱਤੇ ਕੀ ਹੁੰਦਾ ਹੈ, ਲੜਾਈ ਝਗੜੇ, ਮਾਰ ਕਟਾਈ। ਤਾਂ ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹੋਏ ਜਵਾਨੀਆਂ ਜੋ ਹੈ ਸਾਡੇ ਯੂਥ ਹੈ ਜੋ ਸਾਡਾ, ਉਹਨਾਂ ਨੂੰ ਨਸ਼ਿਆਂ 'ਚ ਲੜਾਈਆਂ 'ਚ ਨਾ ਝੋਂਕੋ, ਦੇਸ਼ ਦੀ ਤਰੱਕੀ ਦੇ ਵੱਲ ਜਾਓ, ਉਹਨਾਂ ਦੀ ਸੋਚ ਦੇ ਉੱਤੇ ਸਲਾਮ ਕਰੋ। ਤਾਂ ਹੀ ਤਾਂ ਕਿਹਾ ਜਾਂਦਾ ਹੈ, Bhagat Singh ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਧੰਨਵਾਦ।
ਦੋ ਲਾਈਨਾਂ ਸਾਡੇ ਸਿਸਟਰ ਜੀ ਕਮਲ ਬੰਦੇਸ਼ਾ ਜੀ,
ਸਤਿ ਸ਼੍ਰੀ ਅਕਾਲ ਜੀ। ਸਨਮਾਨ ਨਹੀਂ, ਇਨਸਾਫ ਚਾਹੀਦਾ ਹੈ, ਇਨਕਲਾਬ ਦੀ ਗੂੰਜ ਚਾਹੀਦੀ ਹੈ। ਇਹ ਕਹਿਣਾ ਸੀਗਾ ਸ਼ਹੀਦ Bhagat Singh ਦਾ, ਜਿਨ੍ਹਾਂ ਨੇ ਅੱਜ ਦੇ ਯੂਥ ਨੂੰ ਇੱਕ ਮੈਸੇਜ ਦਿੱਤਾ ਹੈ।
ਥੋੜਾ ਉੱਚੀ ਬੋਲੋ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਉਹਨਾਂ ਨੂੰ ਆਪਣੇ ਇਨਸਾਫ ਦੇ ਲਈ, ਆਪਣੇ ਹੱਕ ਦੇ ਲਈ ਹਮੇਸ਼ਾ ਅੱਗੇ ਆਉਣਾ ਚਾਹੀਦਾ ਹੈ। ਸ਼ਹੀਦ Bhagat Singh ਸਦਾ ਅਮਰ ਰਹੇ। ਧੰਨਵਾਦ।
ਦੋ ਲਾਈਨਾਂ ਸਾਡੇ ਜੱਸੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਭ ਜਾਣਦੇ ਹਾਂ ਕਿ ਅੱਜ ਅਸੀਂ ਸ਼੍ਰੀ ਆਪਣਾ Bhagat Singh ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਇਕੱਠੇ ਹੋਏ ਹਾਂ ਤੇ ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਜੋ ਦੇਸ਼ ਵਾਸਤੇ ਬਲੀਦਾਨ ਦਿੱਤਾ, ਅਸੀਂ ਉਸ ਨੂੰ ਸਲਾਮ ਕਰਦੇ ਹਾਂ ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਫੁੱਲ ਅਰਪਿਤ ਕਰਨ ਵਾਸਤੇ ਆਏ ਹਾਂ, ਆਪਣੇ ਯੂਥ ਨੂੰ ਨਾਲ ਲੈ ਕੇ ਆਏ ਹਾਂ ਤੇ ਦਮਨ ਜੀ ਤੇ ਨਾਲ ਸਾਡਾ ਸਾਰਾ ਥੋੜਾ ਸਾ ਆਸਮਾਨ NGO ਤੇ ਨਾਲ ਕਮਲ ਜੀ, ਅਸੀਂ ਸਾਰੇ ਇਕੱਠੇ ਹੋ ਕੇ ਯੂਥ ਦੇ ਨਾਲ ਇੱਥੇ ਪਹੁੰਚੇ ਹਾਂ। ਆਪਣਾ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ,
ਸਰਦਾਰ Bhagat Singh ਸਰਦਾਰ Bhagat Singh ਸਰਦਾਰ Bhagat Singh Bhagat Singh ਤੇਰੀ ਸੋਚ ਤੇ Bhagat Singh ਤੇਰੀ ਸੋਚ ਤੇ।
ਅਮਰ ਰਹੇ, ਅਮਰ ਰਹੇ, ਅਮਰ ਰਹੇ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਸੋ ਮੈਂ ਆਪਣੇ ਯੂਥ, ਮੈਂ ਭਾਈਚਾਰੇ ਨੂੰ ਇਹੀ ਅਪੀਲ ਕਰਾਂਗਾ ਕਿ ਜਿਹੜੇ ਕਿ ਯੂਥ ਸਾਡਾ ਭਟਕ ਰਿਹਾ, ਬਾਹਰ ਜਾਣ ਦੀ ਇੱਛੁਕ ਹੋ ਰਿਹਾ, ਉਰੀ ਰਹਿ ਕੇ ਆਪਾਂ ਪੰਜਾਬ ਨੂੰ ਤੇ ਪੰਜਾਬ ਦਾ ਨਾਮ ਰੋਸ਼ਨ ਕਰੀਏ, ਉਰੀ ਰਹਿ ਕੇ ਅਸੀਂ ਕੰਮਕਾਰ ਕਰੀਏ ਤੇ ਆਪਣੇ ਮਾਤਾ ਪਿਤਾ ਦੇ ਆਪਾਂ ਸੇਵਾ ਕਰੀਏ ਤੇ ਸਰਦਾਰ Bhagat Singh ਜੀ ਦੀ ਸੋਚ ਦੇ ਉੱਤੇ ਪਹਿਰਾ ਦਾਂਗੇ ਠੋਕ ਕੇ, ਇਹਨੂੰ ਨਾਰੇ ਨੂੰ ਅਸੀਂ ਪੂਰਾ ਕਾਮਯਾਬ ਕਰੀਏ। ਧੰਨਵਾਦ ਜੀ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਿੰਘ ਅਮਰ ਰਹੇ, ਅਮਰ ਰਹੇ! ਸਰਦਾਰ ਸ਼ਹੀਦ Bhagat Singh ਅਮਰ ਰਹੇ, ਅਮਰ ਰਹੇ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਰਦਾਰ ਸ਼ਹੀਦ Bhagat Singh ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ Bhagat Singh ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ Bhagat Singh ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ! ਇਨਕਲਾਬ।